ਇੱਕ ਰਾਜੇ ਦੇ ਪਹਿਲੇ ਜ਼ਮਾਨੇ ਦੇ ਵਿੱਚ ਦੋ ਧੀਆਂ ਤੀਆਂ।
ਅੱਛਾ ਜੀ।
ਜਦੋਂ ਦੋ ਧੀਆਂ ਰਾਜੇ ਦੇ, ਅੱਗੇ ਰਾਜਿਆਂ ਦੇ ਰਾਜ ਹੁੰਦੇ ਆਪਦੇ ਘਰ ਦੇ।
ਠੀਕ ਹੈ ਜੀ।
ਜਿਵੇਂ ਆਪਣੇ ਕੋਈ ਵੀ ਹੈ, ਬਾਣੀਏ ਦੀ ਤਾਂ ਬਾਣੀਏ ਦੀ ਦੁਕਾਨ ਉਹਦੇ ਪੁੱਤ ਨੂੰ ਹੀ ਮਿਲੂ।
ਹਾਂ ਜੀ।
ਜ਼ਿਮੀਂਦਾਰ ਦੀ ਜ਼ਮੀਨ ਹੈ, ਜ਼ਿਮੀਂਦਾਰ ਦੇ ਪੁੱਤ ਨੂੰ ਮਿਲੂ।
ਹਾਂ ਜੀ।
ਤੇ ਉਸੇ ਤਰ੍ਹਾਂ ਜਿਵੇਂ ਹੁੰਦਾ ਤੀ ਰਾਜਿਆਂ ਦਾ ਰਾਜ, ਰਾਜਿਆਂ ਦੇ ਪੁੱਤਰਾਂ ਨੂੰ ਮਿਲਦਾ ਹੁੰਦਾ ਤੀ, ਵੋਟਾਂ ਦਾ ਰਾਜ ਨਹੀਂ ਤੀ।
ਠੀਕ ਹੈ ਜੀ।
ਜਦੋਂ ਰਾਜੇ ਦੇ ਦੋ ਧੀਆਂ ਤੇ ਇੱਕ ਨੇ ਤਾਂ ਪ੍ਰਣ ਕਰ ਲਿਆ, ਕਹਿੰਦੀ ਮੈਂ ਸ਼ਾਦੀ ਉਹਦੇ ਨਾਲ ਕਰਾਊਂ ਜਿਹੜਾ ਮੈਨੂੰ ਬੁਲਾ ਸਕੇ। ਜੇ ਮੈਂ ਚੁੱਪ ਕਰ ਗਈ, ਵੀ ਮੈਨੂੰ ਦਿਮਾਗੀ ਬੰਦਾ ਹੀ ਬੁਲਾ ਸਕਦਾ ਜਿਹਦੇ 'ਚ ਗੁਣ ਹੋਇਆ।
ਹਾਂ ਜੀ। ਠੀਕ ਹੈ ਜੀ।
ਨਹੀਂ, ਹਰੇਕ ਬੰਦਾ ਮੈਨੂੰ ਬੁਲਾ ਨਹੀਂ ਸਕਦਾ, ਵੀ ਸ਼ਾਦੀ ਮੈਂ ਉਹਦੇ ਨਾਲ ਕਰਾਊਂ, ਪ੍ਰਣ ਕਰ ਲਿਆ।
ਠੀਕ ਹੈ ਜੀ।
ਅੱਗੇ ਹੁੰਦੀ ਰਾਜਿਆਂ ਦੇ ਇਹੋ ਜਿਹੇ ਖਿਆਲ, ਜਿਵੇਂ ਦਰੋਪਦਾ ਨੇ ਪ੍ਰਣ ਕਰ ਲਿਆ ਤੀ।
ਹਾਂ ਜੀ, ਹਾਂ।
ਵੀ ਜਿਹੜਾ ਮੱਛੀ ਸੇਧੂ ਸ਼ਾਦੀ ਉਹਦੇ ਨਾਲ ਕਰਾਊਂ।
ਹਾਂ ਜੀ।
ਤੇ ਸੀਤਾ ਨੇ ਪ੍ਰਣ ਕਰ ਲਿਆ ਤੀ ਵੀ ਜਿਹੜਾ ਧਨੁਸ਼ ਨੂੰ ਚੱਕ ਦੂ, ਮੈਂ ਸ਼ਾਦੀ ਉਹਦੇ ਨਾਲ ਕਰਾਊਂ।
ਹਾਂ ਜੀ।
ਉਹਨੇ ਭਾਈ ਇਹੋ ਜਿਹਾ ਪ੍ਰਣ ਕਰ ਲਿਆ। ਤੇ ਰਾਜੇ ਨੇ ਆਖਿਆ, ਚਲੋ ਕੋਈ ਗੱਲ ਨਹੀਂ, ਵੀ ਬੀਬੀ ਦੀ ਜਿਵੇਂ ਖਿਆਲ ਹੈ, ਇਵੇਂ ਜਿਵੇਂ ਹੋ ਜੂ, ਕੋਈ ਨਾ ਕੋਈ ਆ ਜੂ।
ਹਾਂ ਜੀ।
ਆ ਜੂ। ਤੇ ਦੂਜੀ ਨੂੰ ਕਹਿ ਤਾ ਵੀ ਦੇਖ ਲੈ, ਨੌਜਵਾਨ ਹੋ ਗਈ ਭਾਈ, ਆਪਦੇ ਘਰ ਬਾਰ ਜਾਣਗੀਆਂ ਧੀਆਂ।
ਹਾਂ ਜੀ।
ਤੇ ਅੱਗੇ ਬਾਹਮਣ ਤੇ ਨਾਈ ਨੂੰ ਭੇਜਦੇ ਹੁੰਦੇ ਰਿਸ਼ਤਾ ਕਰਨ।
ਠੀਕ ਹੈ ਜੀ।
ਆਪ ਨਹੀਂ ਤੇ ਜਾਂਦੇ, ਨਾਈ ਬਾਹਮਣ ਜਾਂਦਾ ਹੁੰਦਾ।
ਹਾਂ।
ਨਾਈ ਬਾਹਮਣ ਸੱਦ ਲਏ ਵੀ ਭਾਈ ਆਹ ਗੁੱਡੀ ਦਾ ਰਿਸ਼ਤਾ ਚੰਗਾ ਰਾਜਾ ਕੋਈ ਦੇਖ ਕੇ, ਚੰਗਾ ਮੁੰਡਾ ਸਮਝ ਵਾਲਾ ਦੇਖ ਕੇ, ਤੁਸੀਂ ਕਰ ਆਓ।
ਹਾਂ ਜੀ। ਹਾਂ ਜੀ। ਠੀਕ ਹੈ ਜੀ।
ਵੀ ਉਧਰ ਉਧਰ ਹੀ ਰੰਗ ਰੂਪ ਹਾਣ ਪ੍ਰਵਾਨ ਦੇਖ ਕੇ ਤੁਸੀਂ ਰਿਸ਼ਤਾ ਕਰ ਆਓ।
ਠੀਕ ਹੈ। ਠੀਕ ਹੈ ਜੀ।
ਨਾਈ ਬਾਹਮਣ ਗਏ ਰਾਜਿਆਂ ਦੇ, ਜਿਵੇਂ ਅੱਗੇ ਨਾਭੇ ਵਾਲਾ ਹੁੰਦਾ, ਲਵੇ ਪਟਿਆਲੇ ਵਾਲਾ ਤੇ ਫਰੀਦਕੋਟ ਵਾਲਾ ਤੇ ਐਂ ਰਾਜਿਆਂ ਦੇ ਜਦੋਂ ਗਏ, ਤੁਰ ਕੇ ਜਾਂਦੇ ਹੁੰਦੇ।
ਅੱਛਾ ਜੀ।
ਉਹ ਤਾਂ ਮਹੀਨੇ 20 ਦਿਨ ਦੇ ਵਿੱਚ ਦੀ ਮੁੜ ਕੇ ਆਏ ਵਿਚਾਰੇ। ਅੱਛਾ ਜੀ। ਜਣੇ ਪੱਕਾ ਕਰਿਆ ਏ।
ਠੀਕ ਹੈ ਜੀ।
ਰਾਜੇ ਦੇ ਇੱਕ ਦੇ ਮੁੰਡੇ ਨੂੰ ਵੀ ਠੀਕ ਆ, ਮੁੰਡਾ ਸਿਆਣਾ, ਸਮਝ ਵਾਲਾ, ਵੀ ਹਾਣ ਪ੍ਰਵਾਨ ਹੈ।
ਠੀਕ ਹੈ।
ਰਾਜੇ ਨੇ ਤੋੜਾ ਤਾਂ ਕਾਸੇ ਦਾ ਹੈ ਹੀ ਨਹੀਂ, ਆਪਾਂ ਨੇ ਕਿਹੜਾ ਜਾਇਦਾਦ ਦੇਖਣੀ ਆ।
ਹਾਂਜੀ।
ਜਦੋਂ ਹਾਣੀ ਰਾਜੇ ਤਾਂ ਅਮੀਰ ਆਦਮੀ ਤਾਂ ਹੈਗੇ ਨੇ।
ਹਾਂਜੀ।
ਰਿਸ਼ਤਾ ਭਾਈ ਪੱਕਾ ਕਰਿਆ ਏ, ਪੱਕਾ ਕਰਕੇ ਐਤਨੇ ਰਾਜੇ ਨਾਲ ਰਾਏ ਕਰਕੇ ਵਿਆਹ ਦੀ ਵੀ ਗੰਢ ਦੇ ਆਏ।
ਠੀਕ ਹੈ ਜੀ।
ਜਿਹੜੀ ਆਪਾਂ ਉਹ ਕਹਿੰਦੇ ਵੀ ਚਿੱਠੀ ਲਿਖ ਕੇ ਖੰਮਣੀਆਂ ਜਿਹਾ ਬੰਨ੍ਹ ਕੇ ਦੇ ਦਿੰਦੇ ਅੱਗੇ, ਵੀ ਭਾਈ ਵਿਆਹ ਆ ਗਿਆ।
ਹਾਂਜੀ, ਹਾਂਜੀ।
ਵਿਆਹ ਦੇ ਆਏ, ਚੱਲ ਵਿਆਹ ਦਾ ਦਿਨ ਵੀ ਆ ਗਿਆ, ਉਧਰ ਉਧਰ ਹੀ ਬਰਾਤ ਜਾ ਕੇ ਉਹਨਾਂ ਦੇ ਆਨੰਦ ਕਾਰਜ ਵੀ ਹੋ ਗਏ। ਜੇ ਮੁੱਕਦੀ ਗੱਲ ਕਰ, ਧੀ ਆਪਦੇ ਘਰੇ ਆਉਂਦੀ ਜਾਂਦੀ ਹੋ ਗਈ।
ਠੀਕ ਹੈ ਜੀ।
ਆਉਂਦੀ ਜਾਂਦੀ ਹੋ ਗਈ, ਪਰ ਉਹ ਮੁੰਡੇ ਨੂੰ ਇਹੋ ਜਿਹਾ ਵਹਿਮ ਤੀ, ਤੀਰਾਂ ਦਾ ਨਿਸ਼ਾਨ ਕੀ ਤੀ।
ਅੱਛਾ ਜੀ।
ਹੁਣ ਰਾਜਿਆਂ ਦੇ ਪਾਈ ਹੁੰਦੀ ਹੈ ਕੰਨਾਂ, ਇੱਥੇ ਨੱਕ ਦੇ ਵਿੱਚ ਨੱਥ।
ਠੀਕ ਹੈ ਜੀ।
ਉਹ ਜਿਹੜੀ ਨੱਥ ਮਛਲੀ ਕਹਿੰਦੇ, ਉਹ ਕਿਹਾ ਕਰੇ ਉਹ ਕੁੜੀ ਨੂੰ ਜੋ ਵਿਆਹ ਕੇ ਲਿਆਂਦਾ, ਕਹਿੰਦਾ, "ਕਰ ਨੱਥ।" ਐਂ ਉਹ ਨੱਥ ਨੂੰ ਫੜ ਕੇ ਐਂ ਕਰ ਲਿਆ ਕਰੇ, ਉਹ ਵਿੱਚ ਦੀ ਤੀਰ ਲੰਘਾ ਦਿਆ ਕਰੇ। ਤੀਰ ਲੰਘਾ ਦਿਆ ਕਰੇ, ਉਹਨੂੰ ਫਿਕਰ ਪੈ ਗਿਆ ਵੀ ਜਿੱਦੇ ਮਾੜਾ ਜਿਹਾ ਇਹਦਾ ਹੱਥ ਹਿੱਲ ਗਿਆ, ਤੀਰ ਇੱਥੇ ਵੱਜਿਆ, ਚਾਹੇ ਅੱਖ 'ਚ ਵੱਜਿਆ, ਨੱਕ 'ਚ ਵੱਜਿਆ, ਮੇਰੀ ਜਾਨ ਗਮਾ ਦੂ। ਵੀ ਕਾਹਦਾ ਸਿਆਣਾ, ਵੀ ਇਹ ਤਾਂ ਮੇਰਾ ਤਾਂ ਕੰਮ ਗਲਤ ਹੋ ਗਿਆ।
ਹਾਂ ਜੀ।
ਉਹ ਤਾਂ ਭਾਈ ਮਹੀਨੇ 2 ਮਹੀਨਿਆਂ ਦੇ ਵਿੱਚ ਦੀ ਥੋੜ੍ਹੀ ਥੋੜ੍ਹੀ ਘਟਦੀ ਘਟਦੀ, ਰੋਟੀ ਘਟਾਉਂਦੀ ਘਟਾਉਂਦੀ ਭੁੱਖੀ ਰਹਿਣ ਲੱਗ ਗਈ ਤੇ ਕੁਛ ਨਾ ਕੁਛ ਸਰੀਰ ਦਾ ਫਰਕ ਅੱਧਾ ਪੈ ਗਿਆ।
ਹਾਂਜੀ।
ਕੁੜੀਆਂ ਕਹਿੰਦੀਆਂ, "ਭੈਣੇ, ਵੀ ਤੂੰ ਰਾਜੇ ਦੀ ਧੀ, ਰਾਜਿਆਂ ਦੇ ਵਿਆਹੀ, ਤੇ ਤੇਰਾ ਇੰਨਾ ਚਿਹਰਾ ਕਿਉਂ ਘਟ ਗਿਆ? ਕੀ ਗੱਲ, ਕੀ ਫਿਕਰ ਹੈ, ਵੀ ਕੋਈ ਐਬੀ ਤਾਂ ਨਹੀਂ, ਕੁੱਟਦਾ ਮਾਰਦਾ ਤਾਂ ਨਹੀਂ?" ਕਹਿੰਦੀ, "ਭੈਣੇ, ਜਮਾਂ ਹੱਥ ਨਹੀਂ ਲਾਉਂਦਾ।" "ਕੋਈ ਗਾਲ ਦੁੱਪੜ ਕੱਢਦਾ?" ਕਹਿੰਦੀ, "ਜਮਾਂ ਉਹ ਹੀ ਨਹੀਂ ਕਹਿੰਦਾ।" "ਤੇ ਕੋਈ ਅਮਲੀ ਭੰਗੀ?" ਕਹਿੰਦੀ, "ਕਾਸੇ ਨੂੰ ਹੱਥ ਨਹੀਂ ਲਾਉਂਦਾ, ਜਮਾਂ ਵੈਸ਼ਨੂੰ ਹੈ।" ਕਹਿੰਦੀ, "ਰੋਗ ਕੀ ਹੈ?" ਕਹਿੰਦੀ, "ਰੋਗ ਤਾਂ ਦੱਸ ਹੀ ਨਹੀਂ ਸਕਦੀ, ਨਾ ਤੁਹਾਡੇ ਇਹ ਦੁੱਖ ਵੰਡਾਉਣ ਦਾ।" ਕਹਿੰਦੇ, "ਦੱਸ, ਇਹ ਤੋਂ ਵੰਡਿਆ ਵੀ ਜਾਊ, ਇਹ ਤਾਂ ਕਿਹੜੀ ਗੱਲ ਹੈ, ਵੰਡਿਆ ਨਾ ਜਾਵੇ, ਵੰਡਿਆ ਜਾਊ ਜ਼ਰੂਰ।"
ਹਾਂਜੀ।
ਉਹ ਕਹਿੰਦੀ, "ਫਿਰ ਮੈਨੂੰ ਤਾਂ ਐਂ ਕਹਿੰਦਾ ਤੜਕੇ ਉੱਠਣ ਸਾਰ ਚਾਹ ਪੀ ਕੇ ਕਹਿੰਦਾ, ਕਰ ਨੱਥ। ਕਹਿੰਦਾ, ਨੱਥ ਦੇ ਵਿੱਚ ਤਾਂ ਗਲੀ ਇੰਨੀ ਕੁ ਹੈ, ਵਿੱਚ ਦੀ ਲੰਘਾਉਂਦਾ ਤੀਰ।
ਹਾਂ।
ਵੀ ਜਿੱਦੇ ਮਾੜਾ ਜਿਹਾ ਹੱਥ ਉੱਕ ਗਿਆ, ਬਸ ਮੇਰਾ ਟੱਟੂ ਪਾਰ ਹੈ। ਮੈਂ ਤਾਂ ਆਪਦੀ ਮੌਤ ਤੋਂ ਡਰਦੀ ਰੋਜ਼ ਰੋਟੀ ਘਟਾਈ ਜਾਂਦੀ ਹਾਂ।"
ਹਾਂ।
ਉਹ ਕਹਿੰਦੀ, "ਲੈ, ਇਹ ਵੱਡੀ ਗੱਲ ਹੈ ਭੈਣੇ। ਆਪਣੇ ਵਿੱਚ ਬੁੜੀਆਂ ਦੇ ਕਹਿੰਦੇ ਨੇ ਚਲਿੱਤਰ ਬਹੁਤ ਹੁੰਦੇ ਨੇ, 360 ਹੁੰਦਾ। ਇਹ ਤਾਂ ਇੱਕ ਚਲਿੱਤਰ ਨਾਲ ਹੀ ਸਰ ਜੂ। ਤੂੰ ਐਂ ਕਹਿ ਦੀਂ, ਜਦੋਂ ਕਹਿਣਾ ਹੁੰਦਾ ਨਾ ਤੀਰ ਲੰਘਾ ਕੇ, ਕਹਿੰਦਾ, ਦੇਖਿਆ ਨਿਸ਼ਾਨਾ, ਹੈ ਕੋਈ ਮੇਰੇ ਵਰਗਾ? ਤੂੰ ਬਸ ਐਂ ਕਹਿ ਦੀਂ," ਕਹਿੰਦੀ, "ਧੀਂਗ ਤੋਂ ਧੀਂਗ ਪਏ ਨੇ।"
ਹਾਂ।
ਉਹ ਤਾਂ ਭਾਈ ਉਵੇਂ ਜਿਵੇਂ ਉਹਨੇ ਗੱਲ ਮੰਨ ਲਈ। ਜਦੋਂ ਉਹ ਲੈ ਕੇ ਗਿਆ ਰਾਜੇ ਦਾ ਪੁੱਤਰ ਤੇ ਆਪਦੇ ਘਰੇ ਰਾਤ ਚ ਬਾਗੇ, ਦੂਏ ਦਿਨ ਉੱਠੇ, ਚਾਹ ਪਾਣੀ ਪੀਤਾ, ਕਹਿੰਦਾ, "ਕਰ ਨੱਥ।" ਉਹਨੇ ਨੱਥ ਕਰ ਲਈ। ਮਾਰ ਕੇ ਤੀਰ ਕਹਿੰਦਾ, "ਕਿਉਂ, ਦੇਖਿਆ ਨਿਸ਼ਾਨਾ?" ਕਹਿੰਦਾ, "ਹੈ ਕੋਈ ਐਡਾ ਨਿਸ਼ਾਨ ਕੀ?" ਕਹਿੰਦੀ, "ਕੀ ਤੋੜ ਹੈ, ਧੀਂਗ ਤੋਂ ਧੀਂਗ ਪਏ ਨੇ।"
ਹਾਂ।
ਉਹ ਕਹਿੰਦਾ, "ਧੀਂਗ ਤੋਂ ਧੀਂਗ?"
ਹਾਂ।
ਕਹਿੰਦੀ, "ਹਾਂ, ਧੀਂਗ ਤੋਂ ਧੀਂਗ ਨੇ।"
ਹਾਂ।
ਕਹਿੰਦਾ, "ਫਿਰ ਪਹਿਲਾਂ ਧੀਂਗ ਤੋਂ ਧੀਂਗ ਹੀ ਦੇਖ ਕੇ ਆਉਣਾ।"
ਹਾਂ।
ਉਹਨੇ ਤਾਂ ਭਾਈ ਘੋੜੇ ਤੇ ਪਾਈ ਕਾਠੀ।
ਹਾਂ।
ਹੁਣ ਧੀਂਗ ਤੋਂ ਧੀਂਗ ਦੇਖਣ ਚੱਲ ਪਿਆ।
ਹਾਂ।
ਕੱਚੇ ਰਾਹ ਹੁੰਦੇ।
ਹਾਂ।
ਕੱਚੇ ਰਾਹ ਹੁੰਦੇ, ਜੋ ਰਾਹ 'ਚ ਘੋੜਾ ਡੱਕਰ ਲਿਆ।
ਹਾਂ।
ਗਾਹਾਂ ਕੋਈ ਬੈਠਾ ਥੋੜ੍ਹਾ ਜਿਹਾ ਲੱਤਾਂ ਦਾ ਆਜੀ, ਲੱਤਾਂ ਦੋਹੇ ਨਾ ਕੰਮ ਕਰਨ, ਐਂ ਚੌਂਕੜੀ ਜਿਹੀ ਮਾਰ ਕੇ ਹੱਥਾਂ ਨਾਲ ਹੀ ਉੱਡੇ। ਉਹਨੇ ਦੇਖਿਆ ਵੀ ਰਾਜੇ ਦਾ ਪੁੱਤਰ ਹੈ, ਆਉਂਦਾ ਇਕੱਲਾ ਹੈ। ਕੋਈ ਕਾਰਨ ਹੈ ਅੱਜ ਵੀ ਰਾਜਾ ਤਾਂ 10-20 ਬੰਦੇ ਤਾਂ ਲਾਜ਼ਮੀ ਹੁੰਦੇ ਨੇ ਸ਼ੌਂਕ ਵਜੋਂ। ਜੇ ਸ਼ਿਕਾਰ ਆਊਗਾ ਤਾਂ 10-20 ਬੰਦੇ ਤਾਂ ਨਾਲ ਹੁੰਦੇ ਹੀ ਨੇ। ਉਹਨੂੰ ਭਾਈ ਐਂ ਹੱਥ ਕਰ ਲਿਆ ਉਹਨੇ। ਕਹਿੰਦਾ, "ਰਾਜਾ ਸਾਹਿਬ, ਰੋਕਿਓ।" ਉਹ ਰੁਕ ਗਿਆ। ਕਹਿੰਦਾ, "ਕੀ ਗੱਲ, ਅੱਜ ਇਕੱਲੇ ਜਾ ਰਹੇ? ਸ਼ਿਕਾਰ ਜੇ ਜਾਂਦੇ ਹੋ ਜਾਂ ਸੈਲ ਕਰਨ ਜਾਂਦੇ ਹੋ, ਕੋਈ ਨਾਲ ਤੁਹਾਡੇ ਨੌਕਰ ਵੀ ਚਾਹੀਦੇ ਨਾ, ਕੋਈ ਪਾਣੀ ਵਾਲਾ, ਕੋਈ ਰੋਟੀ ਵਾਲਾ। ਤੇ ਤੂੰ ਅੱਜ ਇਕੱਲੇ ਹੀ ਜਾਂਦਾ, ਨਾ ਕੋਈ ਪਾਣੀ ਵਾਲਾ ਹੈ, ਨਾ ਕੋਈ ਰੋਟੀ ਵਾਲਾ ਹੈ, ਤੈਨੂੰ ਤੇਹ ਲੱਗਿਆ ਈ ਜਾਂ ਭੁੱਖ ਲੱਗਿਆ ਈ, ਰਾਜੇ ਦਾ ਪੁੱਤ ਹੈ, ਤੈਥੋਂ ਕਿੱਥੇ ਕੱਟੀ ਜਾਊ?" ਉਹ ਕਹਿੰਦਾ, "ਭੜਿਆ, ਮੇਰੇ ਟੱਬਰ ਨੇ ਕਹਿ ਤਾ ਵੀ ਧੀਂਕ ਤੋਂ ਧੀਂਕ ਪਏ ਨੇ। ਕਹਿੰਦਾ, ਮੈਨੂੰ ਚਿੱਤ 'ਚ ਆ ਗਿਆ ਵੀ ਧੀਂਕ ਤੋਂ ਧੀਂਕ ਹੀ ਦੇਖ ਕੇ ਆਉਣਾ ਪਹਿਲਾਂ, ਵੀ ਜਿਹੜਾ ਤੂੰ ਕਹਿੰਦੀ ਆ ਫੇਰ ਹੀ ਆ ਕੇ ਰੋਟੀ ਖਾਊਂ।" ਉਹ ਕਹਿੰਦਾ, "ਧੀਂਕ ਤੋਂ ਧੀਂਕ?" ਕਹਿੰਦਾ, "ਹਾਂ।" ਕਹਿੰਦਾ, "ਜੇ 5 ਕੁ ਮਿੰਟ ਖੜ੍ਹ ਜੇ, ਤੂੰ ਰਾਜੇ ਦਾ ਪੁੱਤ ਐ, ਮੇਰੇ ਲੱਤਾਂ ਨਹੀਂ ਗਰੀਬ ਦੇ, ਮੈਂ ਵੀ ਦੇਖ ਆਵਾਂ ਤੇਰੇ ਸੰਗ ਨਾਲ, ਲੱਕੜ ਦੇ ਸੰਗ ਲੋਹਾ ਤਰ ਜਾਂਦਾ, ਰਾਜਾ ਐ ਤੂੰ, ਵੀ ਸਾਡੇ ਰਾਜਧਾਨੀ ਦਾ ਮਾਲਕ ਐ, ਅਸੀਂ ਤੇਰੀ ਪਰਜਾ ਦੇ ਵਿੱਚ ਵੱਸਦੇ ਆਂ, ਵੀ ਜੇ ਮੈਨੂੰ ਲੈ ਚੱਲੇ।" ਉਹ ਕਹਿੰਦਾ, "ਲੈ ਘੋੜਾ ਤਾਂ ਵਿਹਲਾ ਹੀ ਹੈ, ਫਿਰ ਮਗਰ ਤੂੰ ਬਹਿ ਜੀਂ, ਖੜ੍ਹ ਜਾਂਦੇ ਆਂ।" ਤੇ ਕਹਿੰਦਾ, "ਫਿਰ ਬੈਠ ਹੀ ਜਾ ਹੁਣ, ਲਾਉਂਦਾ ਡੇਰ ਕਾਹਨੂੰ ਐ?" ਕਹਿੰਦਾ, "ਯਾਰ ਐਂ ਕਾਹਨੂੰ ਬਹਿ ਜਾ, ਇੰਦਰਾਪੁਰੀ ਦੇ ਵਿੱਚ ਪਰੀਆਂ ਪਾਉਂਦੀਆਂ ਨੇ ਗਿੱਧਾ, ਨਾਚ ਹੋ ਰਿਹਾ। ਮੈਨੂੰ ਆਇਆ ਵੀ ਚੱਲ ਹੁਣ ਨਾਚ ਦੇਖ ਕੇ ਪੂਰਾ ਤਾਂ ਹੋ ਹੀ ਜਾਣ ਦੇ ਗਿੱਧਾ ਉਹਨਾਂ ਦਾ, ਵੀ ਜਿਵੇਂ ਆਪਣੇ ਵਿਆਹਾਂ 'ਚ ਗਿੱਧੇ ਪਾਉਂਦੀਆਂ ਨੇ ਕੁੜੀਆਂ, ਹਾਂ, ਹਾਂ। ਵੀ ਜਦੋਂ ਗਿੱਧਾ ਪੂਰਾ ਹੋ ਗਿਆ ਉਦੋਂ ਵਗ ਚੱਲਾਂਗੇ, ਮਿੰਟ 5-7 ਲੱਗਣਗੇ, ਵੀ ਦੇਖ ਤਾਂ ਲੈਣ ਦੇ।" ਉਹ ਕਹਿੰਦਾ, "ਯਾਰ ਮੈਨੂੰ ਤਾਂ ਦੀਂਹਦਾ ਨਹੀਂ।" ਕਹਿੰਦਾ, "ਤੈਨੂੰ ਨਹੀਂ ਦੀਂਹਦਾ, ਮੈਨੂੰ ਦੀਂਹਦਾ।" ਨਾ ਸੱਚ, ਹਾਂ, ਆਈਂ ਕਿਹਾ ਉਹਨੇ। ਕਹਿੰਦਾ, "ਮੈਨੂੰ ਦੀਂਹਦਾ।" ਚੱਲ ਭਾਈ, ਠਹਿਰੀਂ, ਥੋੜ੍ਹਾ ਜਿਹਾ ਭੁੱਲ ਗਏ। ਮਿਰਗਾਂ ਦੀ ਡਾਰ ਤੀ। ਹਾਂ, ਮੂਨਾ ਦੀ ਡਾਰ। ਕਹਿੰਦਾ, "ਮੂਨਾ ਦੀ ਡਾਰ ਆਉਣੀ ਹੈ।"
ਅੱਛਾ ਜੀ।
"ਮੂਨਾ ਦੀ ਡਾਰ ਆਉਣੀ ਹੈ," ਕਹਿੰਦਾ, "ਮੈਂ ਮੂਨਾ ਨੂੰ ਚੋ ਕੇ ਦੁੱਧ ਪੀ ਕੇ ਤੇਰੇ ਨਾਲ ਚੱਲੂੰ।"
ਠੀਕ ਹੈ।
ਉਹਨੇ ਆਖਿਆ ਵੀ ਫੇਰ ਹੀ ਗਾਹਾਂ ਜਾਵਾਂਗੇ, ਪਹਿਲਾਂ ਆਹੀ ਦੇਖਦਾ ਲੱਤਾਂ ਤੋਂ ਆਝਾ ਹੈ। ਹਾਂ। ਦੇਖ ਕਿੱਡਾ ਗੱਪ ਮਾਰਦਾ ਹੈ। ਹਾਂ। ਕਹਿੰਦਾ, "ਮੂਨਾ ਨੂੰ ਚੋ ਕੇ, ਮੂਨਾ ਨੂੰ ਕਿਹੜਾ ਚੋ ਲੂ, ਮੂਨ ਤਾਂ ਚੰਗੇ ਭਲੇ ਬੰਦਿਆਂ ਤੋਂ ਨਹੀਂ ਸੂਤ ਆਉਂਦੀ।" ਉਹ ਆਈ ਮੂਨਾ ਦੀ ਡਾਰ, ਉਹਨੇ ਐਂ ਕੱਛ ਚ ਲੈ ਲਿਆ ਦੋਹਣਾ, ਭੱਜ ਕੇ ਮੂਨ ਨੂੰ ਲੱਤਾਂ ਨੂੰ ਚਿੰਬੜ ਜਾ ਕਰੇ। ਭਾਈ ਉਹ ਤਾਂ ਟੁੰਡ ਮੁੰਡ ਲੱਤਾਂ ਨਹੀਂ ਅੜਾ ਲਿਆ ਕਰੇ ਪੈਰਾਂ 'ਚ, ਮੂਨ ਖੜ੍ਹ ਜਾ ਕਰੇ, ਚੋ ਲਿਆ ਕਰੇ। ਉਹਦਾ ਸੱਚੀ ਦੋਹਣਾ ਭਰ ਕੇ ਦੁੱਧ ਦਾ ਮੌਜ ਨਾਲ ਨਾ ਆਪ ਪੀ ਲਿਆ, ਨਾ ਰਾਜੇ ਦੇ ਮੁੰਡੇ ਨੂੰ ਪਿਆ ਤਾ।
ਉਹ ਕਹਿੰਦਾ, ਉਹ ਗੱਲ ਪੱਕੀ ਹੈ। ਕਹਿੰਦਾ, ਹੈ ਤਾਂ ਧੀਂਗ ਤੋਂ ਧੀਂਗ ਵਾਲੀ ਗੱਲ ਹੀ ਹੋ ਗਈ ਇਹ ਤਾਂ। ਬਈ ਉਦੋਂ ਗਾਹਾਂ ਦੋਹੇ ਫੇਰ ਤੁਰ ਪਏ। ਦੋਹੇ ਤੁਰੇ, ਫਿਰ ਉਹ ਗੱਲ ਆ ਗਈ, ਉਹ ਪਹਿਲਾਂ ਮੈਂ ਉਹ ਭੁੱਲ ਗਿਆ ਤੀ, ਚੇਤੇ ਨਹੀਂ ਰਹਿੰਦੀ ਪੁਰਾਣੀਆਂ ਗੱਲਾਂ। ਗਾਹਾਂ ਕੋਈ ਤੀਰ ਚਲਾਉਣ ਵਾਲਾ ਬੈਠਾ ਤੀ।
ਅੱਛਾ ਜੀ।
ਤੀਰ ਚਲਾਉਣ ਵਾਲਾ ਬੈਠਾ ਤੀ। ਉਹ ਕਹਿੰਦਾ ਵੀ ਰਾਜਾ ਸਾਹਿਬ ਆ ਰਹੇ ਨੇ, ਨਾਲ ਇੱਕ ਬੰਦਾ ਹੈ, ਕੀ ਗੱਲ, ਘੋੜੇ ਹੋਰ ਹੈ ਨਹੀਂ, ਨੌਕਰ ਹੈ ਨਹੀਂ, ਕੋਈ ਗੱਲ ਹੈ? ਰਾਜਾ ਜਾਂ ਤਾਂ ਰੁੱਸ ਕੇ ਜਾ ਰਿਹਾ ਜਾਂ ਕੋਈ ਭੀੜ ਪਈ ਹੋਊ। ਹਾਂ। ਉਹਨੇ ਵੀ ਹੱਥ ਕਰ ਲਿਆ। ਕਹਿੰਦਾ, ਬਾਦਸ਼ਾਹ, ਕੱਲਾ ਜਾ ਰਹੇ ਹੋ, ਰਾਜੇ ਦੇ ਪੁੱਤਰ, ਤੁਹਾਡੇ ਨਾਲ 10-20 ਘੋੜੇ ਹੁੰਦੇ, 10-20 ਨੌਕਰ ਹੁੰਦੇ, ਕੋਈ ਪਾਣੀ ਵਾਲਾ, ਕੋਈ ਰੋਟੀ ਵਾਲਾ, ਕੋਈ ਮੂਹਰੇ ਰਾਹ ਦੇਖਣ ਵਾਲਾ, ਕੋਈ ਮਗਰ ਸਮਾਨ ਚੱਕਣ ਵਾਲਾ, ਵੀ ਤੂੰ ਆਹ ਇੱਕ ਲਾਂਗੜੇ ਜਿਹੇ ਬੰਦੇ ਨੂੰ ਬਹਾਈ ਜਾਂਦਾ, ਤੇ ਗੱਲ ਕੀ ਹੈ? ਉਹ ਕਹਿੰਦਾ, ਗੱਲ ਤਾਂ ਭਰਾਵਾ ਕੁਛ ਨਹੀਂ, ਮੈਂ ਦੇਖ ਕੇ ਆਉਣਾ ਧੀਂਗ ਤੋਂ ਧੀਂਗ। ਇਹ ਕਹਿੰਦਾ ਰਾਹ 'ਚ ਬੈਠਾ ਤੀ। ਇਹਨੇ ਵੀ ਮੈਨੂੰ ਆਹੀ ਅਰਜ਼ ਕਰੀ ਵੀ ਤੂੰ ਕੱਲਾ ਜਾ ਰਿਹਾ। ਮੈਂ ਆਖਿਆ ਮੈਂ ਧੀਂਗ ਤੋਂ ਧੀਂਗ ਦੇਖ ਕੇ ਆਉਣਾ। ਇਹ ਕਹਿੰਦਾ ਮੈਂ ਵੀ ਦੇਖ ਕੇ ਆਊਂ, ਵੀ ਮੈਂ ਮੂਨਾ ਦੀ ਡਾਰ ਆਉਂਦੀ ਹੈ, ਉਹਦਾ ਦੁੱਧ ਪੀ ਕੇ ਫੇਰ ਚੱਲਾਂਗੇ। ਕਹਿੰਦਾ ਪੱਟੂ ਨੇ ਮੂਨਾ ਚੋ ਲਈਆਂ ਇਹਨੇ ਤਾਂ। ਮੈਂ ਤਾਂ ਹੈਰਾਨ ਰਹਿ ਗਿਆ। ਕਹਿੰਦਾ ਗੱਲ ਪੱਕੀ ਹੈ, ਧੀਂਗ ਤੋਂ ਧੀਂਗ ਵਾਲੀ ਗੱਲ ਹੋ ਗਈ। ਹਾਂ। ਤੇ ਉਹ ਕਹਿੰਦਾ, ਬਾਦਸ਼ਾਹ ਫਿਰ ਜੇ ਮੈਨੂੰ ਵੀ ਲੈ ਚੱਲੇ, ਸੋਡੇ ਸੰਗ ਨਾਲ ਮੈਂ ਦੇਖ ਆਵਾਂ ਧੀਂਗ ਤੋਂ ਧੀਂਗ, ਆਪਾਂ ਤਿੰਨ ਹੋ ਜਾਂਗੇ, ਨਾਲੇ ਆਪਣਾ ਗੱਲਬਾਤ ਚੱਲਦੀ ਰਹੂ, ਜੀ ਲੱਗਿਆ ਰਹੂ। ਹਾਂ। ਹੁਣ ਤੇਰੇ ਕਿਹੜਾ, ਕਹਿੰਦਾ, ਘੋੜੇ ਨੂੰ ਛੋਲਿਆਂ ਦਾ ਤੋੜਾ ਤੀ, ਜਾਨ ਬਥੇਰੀ ਆ, ਆਪਾਂ ਤਿੰਨੀ ਬਹਿ ਜਾਂਗੇ। ਹਾਂ। ਉਹ ਕਹਿੰਦਾ ਗੱਲ ਵੀ ਠੀਕ ਹੈ, ਫਿਰ ਆ ਜਾ, ਬਹਿ ਜਾ। ਕਹਿੰਦਾ ਮੇਰੇ ਛੱਡੇ ਹੋਏ ਨੇ ਤੀਰ, ਮੁੜ ਕੇ ਆਉਣ ਵਾਲੇ ਨੇ। ਹਾਂ। ਤੇ ਪਿਰਥਮੀ ਉੱਤੋਂ ਨੂੰ ਹੀ ਗੇੜਾ ਦੇ ਕੇ ਆਉਣਗੇ। ਹਾਂ। ਵੀ ਜਦੋਂ ਤੀਰ ਆ ਗਏ, ਮੈਂ ਚੱਕ ਕੇ ਤੇਰੇ ਨਾਲ ਬਹਿ ਜੂੰ। ਹਾਂ। ਉਹਨੇ ਆਖਿਆ, ਯਾਰ ਇਹ ਵੀ ਗੱਪ ਜਿਹਾ ਲੱਗਦਾ ਇਹਦਾ, ਹਾਂ। ਤੀਰ ਕਿਤੇ ਆ ਗੇੜਾ ਦੇ ਕੇ ਉਰੇ ਫੇਰ ਕਿਵੇਂ ਆਉਣਗੇ? ਚੱਲ ਕਹਿੰਦਾ ਦੇਖ ਹੀ ਲੈਂਦੇ ਪਰਤਿਆ ਕੇ। ਐਤਨੇ 5-7 ਮਿੰਟਾਂ ਦੇ ਵਿੱਚ ਤੇ ਤੀਰ ਗੇੜੇ ਨਾਲ ਉੱਥੇ ਆ ਕੇ ਡਿੱਗ ਪਏ। ਹਾਂ। ਉਹਨੇ ਸਿਰ ਮਾਰਿਆ ਰਾਜੇ ਨੇ, ਕਹਿੰਦਾ ਗੱਲ ਪੱਕੀ ਹੈ ਯਾਰ, ਹੈ ਧੀਂਗ ਤੋਂ ਧੀਂਗ ਵਾਲਾ ਕੰਮ, ਆਪਾਂ ਆਪਦੇ ਘਰੀਂ ਨਿਸ਼ਾਨ ਕੀ ਹੋਏ ਬੈਠੇ ਤੇ, ਆਹ ਤਾਂ ਮੇਰੇ ਨਾਲੋਂ ਉੱਤੋਂ ਦੀ ਹੋਏ ਪਏ ਨੇ, ਪਿਰਥਮੀ ਉੱਤੋਂ ਦੀ ਤੀਰ ਆ ਗਏ। ਉਹਨੇ ਚੱਕੇ ਭਈ, ਨਾਲ ਹੀ ਉਹ ਚੜ੍ਹ ਗਿਆ। ਹਾਂ। ਜਦੋਂ ਤਿੰਨ ਹੋ ਗਏ, ਗਾਹਾਂ ਚਲੋ ਚੱਲ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੂੰ ਇੱਕ ਗਾਹਾਂ ਹੋਰ ਬੈਠਾ। ਤੇ ਉਹ ਹੋਰ ਬੈਠਾ, ਉਹ ਅੱਖੋਂ ਕਾਣਾ। ਅੱਖੋਂ ਕਾਣਾ ਜਿਹੜਾ ਉਹ ਤੈਨੂੰ ਦੱਸਿਆ ਤੀ ਵੀ ਪਰੀਆਂ ਵਾਲਾ ਗਿੱਧਾ, ਹਾਂ, ਹਾਂ, ਹਾਂ। ਉਹ ਦੇਖਦਾ ਤੀ ਉਹ। ਹਾਂ।
ਉਹ ਕਹਿੰਦਾ, ਯਾਰ, ਰਾਜੇ ਦਾ ਪੁੱਤ ਆਉਂਦਾ, ਬੰਦੇ ਦੋ ਨੇ ਨਾਲ।
ਹਾਂ।
ਜਾਂ ਉਹ ਤਾਂ ਇਹਨੂੰ ਭੀੜ ਪਈ ਐ।
ਹਾਂ।
ਵੀ ਘੋੜੇ ਤੇ ਤਿੰਨ ਬਹਿ ਗਏ, ਘੋੜੇ ਨੂੰ ਵੀ ਔਖਾ ਕਰਦੇ ਹੋਣਗੇ।
ਹਾਂ।
ਹੋਰ ਘੋੜਿਆਂ ਦਾ ਕੀ ਤੋੜਾ ਤੀ, ਲੈ ਕੇ ਨਾ ਆਏ, ਇਹਨਾਂ ਨੂੰ ਪੁੱਛੀਏ।
ਹਾਂ।
ਉਹਨੇ ਹੱਥ ਕਰ ਲਿਆ।
ਹਾਂ।
ਬਾਦਸ਼ਾਹ ਖੜ੍ਹੇ ਹੋ। ਕਹਿੰਦਾ, ਦੱਸ। ਕਹਿੰਦਾ, ਤਿੰਨ ਜਣੇ ਬਹਿ ਗਏ ਘੋੜੇ ਤੇ। ਤਬੇਲਿਆਂ ਦੇ ਵਿੱਚ ਤੁਹਾਡੇ ਘੋੜੇ ਉੱਥੇ 50 ਖੜ੍ਹੇ ਹੋਣਗੇ, ਹੋਰ ਹੱਕ ਲੈਂਦੇ।
ਹਾਂ।
ਤੇ ਨਾਲ ਨੌਕਰਾਂ ਨੂਕਰਾਂ ਨੂੰ ਲਿਆਉਂਦੇ, ਪਾਣੀ ਧਾਣੀ ਵਾਲਾ ਹੁੰਦਾ, ਕੋਈ ਰੋਟੀ ਟੁੱਕ ਵਾਲਾ ਹੁੰਦਾ, ਕੋਈ ਤੇਰੇ ਥੱਲੇ ਦਰੀਆਂ ਵਿਛਾਉਣ ਵਾਲਾ ਹੁੰਦਾ, ਕਿਤੇ ਬੈਠੇਗਾ, ਦਰੀ ਤੇ ਤਾਂ ਬੈਠੇਗਾ। ਇਹਨਾਂ ਨੂੰ ਲਿਆਇਆ, ਕਹਿੰਦਾ, ਦੋ ਨੂੰ। ਉਹ ਕਹਿੰਦਾ, ਇਹਨਾਂ ਨੂੰ ਕਾਹਨੂੰ ਲਿਆਇਆ ਭੜਿਆ? ਆਹ ਤਾਂ ਕਹਿੰਦਾ ਮਗਰੋਂ ਰਲ ਗਿਆ ਮੂਨਾ ਚੋ ਕੇ। ਆਹ ਗਾਹਾਂ ਕਹਿੰਦਾ ਤੀਰ ਚਲਾ ਕੇ ਰਲ ਗਿਆ।
ਹਾਂ।
ਮੈਂ ਤਾਂ ਘਰੋਂ ਤਾਂ ਆਇਆ ਸੀ ਇਕੱਲਾ।
ਹਾਂ।
ਕਹਿੰਦਾ, ਆਇਆ ਕਿਵੇਂ? ਕਹਿੰਦਾ, ਧੀਂਗ ਤੋਂ ਧੀਂਗ ਦੇਖਣ ਆਇਆ ਸੀ।
ਹਾਂ।
ਉਹ ਕਹਿੰਦਾ, ਯਾਰ, ਧੀਂਗ ਤੋਂ ਧੀਂਗ ਦੇਖਣ ਆਇਆ ਸੀ, ਚੌਥੇ ਨੂੰ ਮੈਨੂੰ ਲੈ ਚੱਲ, ਮੈਂ ਵੀ ਦੇਖ ਆਊਂਗਾ।
ਹਾਂ।
ਉਹ ਕਹਿੰਦਾ, ਆ ਜਾ ਫਿਰ।
ਹਾਂ।
ਕਹਿੰਦਾ, ਯਾਰ, ਇੰਦਰਾਪੁਰੀ ਦੇ ਵਿੱਚ ਪਰੀਆਂ ਗਿੱਧਾ ਪਾਉਂਦੀਆਂ ਨੇ, ਨਾਚ ਕਰਦੀਆਂ ਨੇ, ਤੀਆਂ ਲੱਗੀਆਂ ਨੇ।
ਹਾਂ।
ਜਦੋਂ ਉਹਨਾਂ ਨੇ ਅਖਾੜਾ ਜਿਹਾ ਵਝੇੜ ਲਿਆ, ਮੈਂ ਤੇਰੇ ਨਾਲ ਵਗ ਚੱਲੂੰ ਦੇਖ ਕੇ।
ਹਾਂ।
ਉਹ ਕਹਿੰਦਾ, ਲੋਹੜਾ ਆ ਗਿਆ, ਮੈਨੂੰ ਤਾਂ ਦੀਂਹਦੀਆਂ ਨਹੀਂ। ਉਹ ਕਹਿੰਦਾ, ਤੈਨੂੰ ਨਹੀਂ, ਮੈਨੂੰ ਪਤਾ ਲੱਗਦਾ ਨਾ।
ਹਾਂ।
ਕਹਿੰਦਾ ਵੀ ਹੈ ਤਾਂ ਧੀਂਗ ਤੋਂ ਧੀਂਗ ਹੀ, ਚਲੋ ਦੇਖਦੇ ਆਂ। ਦੇਖਦੇ ਆਂ, ਐਤਨੇ ਭਾਈ ਉਸ ਅਣਬੋਲ ਰਾਜੇ ਵਾਲੇ ਦੇ ਘਰੇ ਵਗ ਗਏ।
ਅੱਛਾ।
ਪਿੰਡ 'ਚ ਵਗ ਗਏ ਜਣੇ।
ਹਾਂ।
ਪਿੰਡ 'ਚ ਗਏ ਤੇ ਉੱਥੇ ਕੀ ਕਰਿਆ ਨਾ, ਜਿਹੜੀਆਂ ਉਹਦੀਆਂ ਦੋ ਧੀਆਂ ਤੀਆਂ ਗੀਆਂ ਰਾਜੇ ਦੀਆਂ, ਇੱਕ ਅਣਬੋਲ ਤੀਗੀ ਤੇ ਇੱਕ ਊਂ ਤੀਗੀ। ਉਹ ਰਾਜੇ ਦੇ ਤੀ ਕੋਹੜ। ਉਹਨੇ ਲਵੇ ਪਿੰਡਾਂ 'ਚ ਜਿਵੇਂ ਢੰਡੋਰਾ ਕਹਿ ਦਿੰਦੇ ਨੇ, ਅੱਗੇ ਢੋਲ ਵਜਾ ਦਿੰਦੇ, ਹੁਣ ਰੇਡੀਓ 'ਚ ਬੋਲ ਦਿੰਦੇ ਆ।
ਹਾਂ ਜੀ।
ਅੱਗੇ ਕਹਿੰਦੇ ਵੀ ਢੋਲ ਵੱਜਦਾ, ਕੀ ਗੱਲ ਆ? ਕਿ ਫਲਾਨੀ ਗੱਲ ਐ। ਉਹ ਜਦੋਂ ਢੰਡੋਰਾ ਫੇਰਤਾ ਪਿੰਡਾਂ 'ਚ ਵੀ ਸਮੁੰਦਰ ਦੀ ਝੱਗ ਨਾਲ ਰਾਜੇ ਨੂੰ ਨਵ੍ਹਾਉਣਾ ਐ, ਦਿਨ ਨਿਕਲੇ ਤੋਂ ਜਾਣਾ ਐ, ਦਿਨ ਖੜ੍ਹੇ ਖੜ੍ਹੇ ਨਵ੍ਹਾਉਣਾ ਐ। ਸਮੁੰਦਰ ਤੇ ਉੱਥੋਂ 100-200 ਕੋਹ ਤੇ।
ਹਾਂਜੀ।
ਵੀ ਉਹਦੀ ਝੱਗ ਨਾਲ ਨਵ੍ਹਾਇਆ ਜਾਵੇ।
ਹਾਂ।
ਤੇ ਦਿਨ ਦਿਨ ਦੇ ਵਿੱਚ ਦੀ ਵੀ ਇਹਦਾ ਕੋਹੜ ਖਤਮ ਹੋ ਜੂ। ਤੇ ਉਹਨੇ ਪੁੱਛਿਆ ਤੇ ਜਿਵੇਂ ਆਪਾਂ ਹੁਣ ਪੁੱਛ ਵਾਲੇ ਵੀ ਕਹਿ ਦਿੰਦੇ ਆਂ, ਅੱਗੇ ਮਜੂਮੀ ਕਹਿ ਦਿੰਦੇ, ਜਾਂ ਵਿਦਮਾਨ ਕਹਿ ਦਿੰਦੇ, ਪੰਡਤ, ਜੋਤਸ਼ੀ।
ਹਾਂਜੀ। ਹਾਂਜੀ। ਹਾਂਜੀ।
ਚੱਲ ਉਹਨਾਂ ਨੂੰ ਪੁੱਛਿਆ ਮਜੂਮੀਆਂ ਨੂੰ, ਉਹਨਾਂ ਨੇ ਦੱਸਿਆ ਸੀ ਵੀ ਜੇ ਸਮੁੰਦਰ ਦੀ ਝੱਗ ਨਾਲ ਦਿਨ ਦੇਖ ਕੇ ਵਗ ਜੇ ਵੀ ਦਿਨ ਨਿਕਲਿਆ, ਦਿਨ ਖੜ੍ਹੇ ਖੜ੍ਹੇ ਨਵ੍ਹਾ ਦੇ ਲਿਆ ਕੇ ਝੱਗ ਤੈਨੂੰ, ਤੇ ਫਿਰ ਤੇਰਾ ਕੋਹੜ ਕੱਟਿਆ ਜਾਊ।
ਹਾਂਜੀ। ਹਾਂਜੀ। ਠੀਕ ਹੈ।
ਰਾਜਾ ਕਹਿੰਦਾ ਵੀ ਜਿਹੜੀ ਮੇਰੀ ਅਣਬੋਲ ਹੈ ਉਹ ਤਾਂ ਨਹੀਂ, ਵੀ ਜਿਹੜੀ ਮੇਰੀ ਦੂਜੀ ਪੁੱਤਰੀ ਹੈ, ਵੀ ਮੈਂ ਉਹਦਾ ਡੋਲਾ ਦੇ ਦੂੰ, ਜੇ ਕੋਈ ਮੈਨੂੰ ਨਵ੍ਹਾ ਦੇਵੇ।
ਹਾਂਜੀ। ਠੀਕ ਹੈ ਜੀ।
ਚੱਲ ਭਾਈ, ਜਦੋਂ ਉੱਥੇ ਥਾਂ ਥਾਂ ਲਿਖ ਕੇ ਲਾਇਆ ਪਿਆ, ਉਹਨਾਂ ਨੇ ਦੇਖ ਲਿਆ ਲਿਖਿਆ।
ਅੱਛਾ ਜੀ।
ਰਾਜੇ ਦੇ ਪੁੱਤ ਨੇ ਵੀ ਯਾਰ ਇੱਥੇ ਇਸ ਤਰ੍ਹਾਂ ਤੇ ਹੈ। ਉਹ ਲੰਗੜੇ ਨੂੰ ਕਹਿੰਦੇ, ਉਹ ਤੂੰ ਮੂਨਾਂ ਚੋਣਾ ਹੈ, ਤੂੰ ਝੱਗ ਲਿਆ ਸਕਦਾ, ਲਿਆ ਦੇ ਝੱਗ, ਵੀ ਆਪਾਂ ਇਹਦੀ ਪੁੱਤਰੀ ਨੂੰ ਵਿਆਹ ਲਾਂਗੇ, ਇਹਦਾ ਵਿਚਾਰੇ ਦਾ ਦੁੱਖ ਦੂਰ ਹੋ ਜੂ, ਹੈਂ, ਤੇ ਕੋਹੜ ਕੱਟਿਆ ਜਾਊ।
ਹਾਂ।
ਉਹ ਕਹਿੰਦਾ, ਹਾਂ ਲਿਆ ਦੂੰ।
ਹਾਂ।
ਕਹਿੰਦੇ, ਫਿਰ ਆਪਾਂ ਕਹੀਏ ਰਾਜੇ ਨੂੰ? ਕਹਿੰਦੇ, ਕਹਿ ਦਿਓ।
ਹਾਂ।
ਕਚਹਿਰੀ 'ਚ ਵਗ ਗਏ।
ਹਾਂ।
ਕਚਹਿਰੀ 'ਚ ਕਹਿੰਦੇ, ਬਾਦਸ਼ਾਹ, ਵੀ ਅਸੀਂ ਤੈਨੂੰ ਝੱਗ ਨਾਲ ਨਵ੍ਹਾ ਸਕਦੇ ਹਾਂ। ਉਹ ਕਹਿੰਦਾ, ਫਿਰ ਨਵ੍ਹਾ ਦਿਓ, ਪੁੱਤਰੀ ਦਾ ਡੋਲਾ ਦਿਓ। ਤੇ ਉਹ ਕਹਿੰਦੇ, ਜੀ ਚੰਗਾ, ਤੜਕੇ ਸਾਨੂੰ ਦੋਹਣਾ ਦੇ ਦਿਓ। ਅਸੀਂ ਬੰਦਾ ਜਾਊਗਾ, ਤੁਹਾਡੇ ਇੱਥੋਂ ਦੋਹਣਾ ਲੈ ਕੇ ਜਾਊ, ਦਿਨ ਦੇਖ ਕੇ, ਦਿਨ ਖੜ੍ਹੇ ਖੜ੍ਹੇ ਤੈਨੂੰ ਨਵ੍ਹਾ ਦੂ। ਕਹਿੰਦਾ ਵੀ ਚੰਗਾ। ਉਹ ਰਾਜੇ ਦੇ ਰਾਤ ਕੱਟ ਲਈ ਉੱਥੇ। ਰਾਤ ਕੱਟ ਕੇ ਭਾਈ ਉਹਨੂੰ ਤੜਕੇ ਲੰਗੜੇ ਨੂੰ ਦੋਹਣਾ ਫੜਾਤਾ, ਜਿਹਨੇ ਮੂਨਾਂ ਚੋਈਆਂ ਤੀਆਂ।
ਹਾਂ। ਹਾਂ।
ਉਹਨੇ ਤਾਂ 12 ਵਜੇ ਤੋਂ ਪਹਿਲਾਂ ਸਮੁੰਦਰ ਦੀ ਝੱਗ ਚੋਂ ਭਰ ਕੇ, ਜਿਵੇਂ ਆਪਾਂ ਛਾਵੇਂ ਬੈਠੇ ਹਾਂ, ਆ ਕੇ ਕਿਸੇ ਪਿੱਪਲ ਬਰੋਟੇ ਦੀ ਛਾਂ 'ਚ ਦਮ ਲੈਣ ਲੱਗ ਗਿਆ।
ਹਾਂ।
ਦਮ ਲੈਣ ਲੱਗਿਆ ਤੇ ਉਹਨੂੰ ਨੀਂਦ ਆ ਗਈ।
ਹਾਂ।
ਥਕੇਵਾਂ ਜਿਹਾ ਹੋ ਗਿਆ ਨਾ।
ਹਾਂ।
ਨੀਂਦ ਆਈ ਤੇ ਉੱਧਰੋਂ ਉੱਤੇ ਰਹਿੰਦੀ ਤੀ ਸਰਾਲ ਬਰੋਟੇ ਤੇ।
ਹਾਂ।
ਉਹਨੇ ਆਖਿਆ, ਬੰਦਾ ਸੁੱਤਾ ਪਿਆ, ਜਾ ਕੇ ਸਾਂਭ ਹੀ ਲਾਂ।
ਹਾਂ।
ਉੱਧਰੋਂ ਸਮਝ ਲੈ ਵੀ ਵੱਜ ਗਏ 3, 2:30।
ਹਾਂ।
ਉਹ ਉਡੀਕੀ ਜਾਂਦੇ ਨੇ ਵੀ ਜੇ ਹੁਣ ਛੇਤੀ ਆ ਜੇ, ਛੇਤੀ ਆ ਜੇ, ਉਡੀਕ ਤਾਂ ਹੁੰਦੀ ਅਗਲੇ ਨੂੰ।
ਹਾਂ ਜੀ।
ਤੇ ਉਹ ਕਹਿੰਦੇ ਉਹ ਕਾਣੇ ਨੂੰ ਜਿਹੜਾ ਨਾਚ ਦੇਖਦਾ ਸੀ, ਕਹਿੰਦੇ, ਯਾਰ ਤੂੰ ਇੰਦਰਾਪੁਰੀ 'ਚ ਨਾਚ ਦੇਖਦਾ ਹੈ, ਇਹ ਤਾਂ ਆਪਣਾ ਦੇਸ ਹੀ ਆ, ਮਾਰ ਗਾ ਨਿਗਾਹ।
ਹਾਂ।
ਉਹਨੇ ਨਿਗਾਹ ਮਾਰੀ, ਕਹਿੰਦਾ, ਬਰੋਟੇ ਦੇ ਥੱਲੇ ਪਿਆ ਝੱਗ ਦਾ ਜ਼ਰੂਰ ਦੋਹਣਾ ਭਰਿਆ ਹੋਇਆ, ਪਰ ਸਰਾਲ ਉੱਤੋਂ ਆ ਰਹੀ ਹੈ, ਉਹ ਸਾਂਭ ਪੀ ਜੂ, ਉਹ ਉੱਥੇ ਮਰ ਜੂ, ਰਾਜਾ ਇੱਥੇ ਆਪਾਂ ਨੂੰ ਮਾਰ ਦੂ, ਓਨਾ ਚਿਰ ਇਹਨੇ ਨਹੀਂ ਛੱਡਣੇ।
ਹਾਂ। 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 ਹਾਂ।
ਪੰਗਾ ਹੀ ਹੋ ਗਿਆ।
ਹਾਂ।
ਉਹ ਕਹਿੰਦੇ, ਉਹ ਤੇਰੇ ਤੀਰ ਪਿਰਥਮੀ ਉੱਤੋਂ ਦੀ ਗੇੜਾ ਦਿੰਦੇ ਹੁੰਦੇ ਤੇ, ਹੁਣ ਮੌਕਾ ਹੈ, ਵਰਤ ਦੇ ਹੁਣ, ਵਾਹ ਦੇ ਤੀਰਾਂ ਨੂੰ।
ਸਹੀ ਗੱਲ ਹੈ।
ਉਹ ਕਹਿੰਦਾ, ਮਾੜਾ ਜਿਹਾ ਥਾਉ ਜਿਹਾ ਦੇ, ਕਿੱਥੇ ਜੇ ਹੈ?
ਹਾਂ।
ਉਹਨੇ ਥਾਉ ਜਿਹਾ ਦਿੱਤਾ ਵੀ ਇੱਥੇ ਜੇ ਨੂੰ ਮਾਰ।
ਹਾਂ।
ਉਹ ਜਦੋਂ ਛੱਡੇ ਤੀਰ, ਜਾ ਕੇ ਭਾਈ ਉਹ ਪਿੱਪਲ ਬਰੋਟੇ ਦੇ ਵਿੱਚ ਵੱਜੇ ਜਦੋਂ, ਭਾਈ ਉਹ ਖੜਕਾ ਹੋ ਗਿਆ, ਸਰਾਲ ਡਰਦੀ ਥੱਲੇ ਡਿੱਗ ਪਈ।
ਹਾਂ। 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 ਹਾਂ।
ਉਹ ਜੋ ਫੜਾਕ ਦੇਣੇ ਵੱਜੀ ਸੁਹਾਗੇ ਵਾਂਗੂ, ਉਹਦੀ ਅੱਖ ਖੁੱਲ੍ਹ ਗਈ।
ਹਾਂ। ਹਾਂ।
ਉਹਨੇ ਆਖਿਆ, ਓਏ ਆਹ ਤਾਂ ਮੇਰੇ ਮਿੱਤਰ ਦੇ ਤੀਰ ਨੇ, ਬੜਾ ਸੁੱਤੇ ਤੇ, ਕੰਮ ਹੀ ਗਲਤ ਹੋ ਗਿਆ ਤੀ।
ਹਾਂ।
ਨਹੀਂ ਤਾਂ ਤੀਰ ਚੱਕ ਲਿਆ, ਨਾ ਇਹ ਚੱਕ ਲਿਆ ਦੋਹਣਾ, 5 ਮਿੰਟਾਂ ਦੇ ਵਿੱਚ ਤੀ ਉਹ ਤਾਂ ਰਮੰਨਾ ਪੈ ਗਿਆ।
ਹਾਂ।
2 ਘੰਟਿਆਂ ਦੇ ਵਿੱਚ ਦੀ ਉਹਨਾਂ ਕੋਲੇ ਆ ਗਿਆ।
ਹਾਂ।
ਆ ਕੇ ਭਾਈ ਰਾਜੇ ਨੂੰ ਦਿਨੇ ਦਿਨੇ, ਮੁੱਕਦੀ ਗੱਲ ਕਰ, ਸੂਰਜ ਖੜ੍ਹੇ ਖੜ੍ਹੇ ਨਵ੍ਹਾ ਤਾ।
ਹਾਂਜੀ।
ਨਵ੍ਹਾ ਤਾ, ਮਹਾਰਾਜ ਦੀ ਹੋ ਗਈ ਕਿਰਪਾ। ਹਾਂ। ਤੇ ਰਾਜੇ ਦਾ ਕੋਹੜ ਨਾਲ ਦੀ ਨਾਲ ਕੱਟਿਆ ਗਿਆ। ਹਾਂਜੀ। ਹਾਂ, ਪਿੰਡਾ ਸਾਫ਼ ਹੋ ਗਿਆ। ਖੁਸ਼ ਹੋ ਗਿਆ ਰਾਜਾ, ਕਹਿੰਦਾ ਵੀ ਹੁਣ ਪੁੱਤਰੀ ਦਾ ਤੁਹਾਨੂੰ ਡੋਲਾ ਦਿਊਂ। ਡੋਲਾ ਦਿਊਂ ਭਾਈ। ਉੱਥੇ ਫਿਰ ਜਦੋਂ ਉਹ ਰਾਤ ਉਦਣ ਵਾਲੀ ਵੀ ਕੱਟ ਲਈ, ਵੀ ਤੜਕੇ ਹੁਣ ਆਨੰਦ ਕਾਰਜ ਹੋਣਗੇ ਅੰਮ੍ਰਿਤ ਵੇਲੇ, ਨਹਾ ਧੋ ਕੇ। ਨਹਾ ਧੋ ਕੇ ਭਾਈ ਚਾਰੇ ਜਣੇ ਤਿਆਰ ਹੋ ਗਏ। ਤਿਆਰ ਹੋ ਗਏ, ਰਾਜੇ ਨੇ ਕਿਹਾ ਵੀ ਬੋਲੋ ਭਾਈ ਕਿਹੜੇ ਨੂੰ? ਹੁਣ ਰਾਜਾ ਕਹਿੰਦਾ ਵੀ ਮੈਂ ਤੁਰਿਆ ਪਹਿਲਾਂ, ਮੇਰਾ ਹੱਕ ਹੈ। ਲੰਗੜਾ ਕਹਿੰਦਾ ਮੇਰਾ ਹੱਕ ਹੈ ਤੇਰੇ ਨਾਲ, ਫਿਰ ਮੈਂ ਮੂਨਾ ਨੂੰ ਚੋ ਕੇ ਤੈਨੂੰ ਦੁੱਧ ਪਿਆਇਆ, ਨਾਲੇ ਆਪ ਪੀਤਾ, ਮੇਰਾ ਹੱਕ ਬਣਦਾ। ਉਹ ਕਾਣਾ ਕਹਿੰਦਾ ਮੇਰਾ ਹੱਕ ਹੈ, ਜਿਹਨੇ ਮੈਂ ਤੁਹਾਨੂੰ ਦੱਸਤਾ ਵੀ ਹੋ ਦੇਖ ਲੈ ਸਰਾਲ ਉਤਰੀ ਆਉਂਦੀ ਹੈ। ਉਹ ਤੀਰਾਂ ਵਾਲਾ ਕਹਿੰਦਾ ਮੇਰਾ ਹੱਕ ਹੈ, ਜੇ ਨਾ ਤੀਰ ਮਾਰਦਾ ਤੂੰ ਕੀ ਕਰ ਲੈਂਦਾ? ਰੌਲਾ ਪੈ ਗਿਆ। ਰੌਲਾ ਪੈ ਗਿਆ। ਐਤਨੇ ਅਣਬੋਲ ਉਹ ਕੁੜੀ ਮਹਿਲਾਂ 'ਚ ਤੀ, ਰਾਜੇ ਦੇ ਮਹਿਲਾਂ 'ਚ ਹੀ, ਉਹ ਤੇ ਝਗੜਾ ਪੈ ਗਿਆ। ਝਗੜਾ ਪੈ ਗਿਆ, ਉਹ ਬੋਲਦੀ ਨਹੀਂ ਤੀ, ਗੁਣ ਬਾਹਲਾ ਤੀ, ਅਕਲ ਜ਼ਿਆਦੇ ਤੀ। ਉਹਨੇ ਆਖਿਆ ਵੀ ਝਗੜਾ ਪੈ ਗਿਆ, ਵੀ ਮਣਾ ਲੜਾਈ ਹੋਊਗੀ ਇਹਨਾਂ ਦੀ, ਇਹਨਾਂ ਦਾ ਝਗੜਾ ਤਾਂ ਮੈਂ ਨਿਬੇੜ ਦਿਆਂ। ਉਹ ਬੋਲ ਪਈ। ਬੋਲ ਪਈ, ਕਹਿੰਦੀ ਇਹਨਾਂ ਨੂੰ ਉਰੇ ਲਿਆਓ, ਕਹਿੰਦੀ ਮੇਰੇ ਕੋਲੇ, ਵੀ ਇਹਨਾਂ ਦਾ ਫੈਸਲਾ ਮੈਂ ਕਰ ਸਕਦੀ ਹਾਂ ਜੇ ਨਹੀਂ ਸੋਥੋਂ ਹੁੰਦਾ। ਤੁਸੀਂ ਕਹਿੰਦੇ 3-4 ਘੰਟੇ ਹੋ ਗਏ, ਫੈਸਲਾ ਨਹੀਂ ਹੋਇਆ ਕਿਸੇ ਤੋਂ, ਵੀ ਮੇਰੇ ਕੋਲੇ ਲਿਆਓ। ਜਦੋਂ ਉਹ ਬੋਲ ਪਈ, ਉੱਧਰੋਂ ਢੰਡੋਰਾ ਉਹ ਤੇ ਮਾਰਤਾ, ਜਿਵੇਂ ਆਪਣੇ ਘੜਤਾਲ ਜੇ ਸਕੂਲ 'ਚ ਖੜਕਾ ਦਿੰਦੇ ਨੇ ਕਿ ਰਾਣੀ ਬੋਲ ਪਈ, ਰਾਣੀ ਬੋਲ ਪਈ, ਹੈਂ, ਉਹ ਪ੍ਰਣ ਉਹਦਾ ਵੀ ਪੂਰਾ ਹੋ ਗਿਆ ਵੀ ਹੁਣ ਸ਼ਾਦੀ ਕਰਾਉਣੀ ਪਊ। ਰਾਜਾ ਵੀ ਖੁਸ਼ ਹੋ ਗਿਆ ਵੀ ਇੱਕ ਤਾਂ ਵਿਚਾਰੀ ਆਹ ਮੇਰੇ ਕੋਹੜ ਖਾਤਰ ਵਿਆਹੁਣੀ ਪੈ ਗਈ, ਵੀ ਨਾਲ ਹੀ ਆਹ ਵਿਆਹੁਣੀ ਪੈ ਗਈ, ਦੋਹੇ ਧੀਆਂ ਆਪਦੇ ਘਰ ਜਾਣਗੀਆਂ, ਚੱਲ ਇਹ ਵੀ ਸ਼ੁਕਰ ਹੈ। ਤੇ ਭਾਈ ਉਹਦੇ ਕੋਲੇ ਵਗ ਗਏ ਚਾਰੇ ਜਣੇ। ਉਹ ਲੰਗੜਾ ਕਹਿੰਦਾ ਮੇਰਾ ਹੱਕ ਹੈ ਜੀ, ਤੀਰ ਵਾਲਾ ਕਹਿੰਦਾ ਮੇਰਾ ਹੱਕ ਹੈ ਜੀ, ਤੇ ਦੂਜਾ ਕਾਣਾ ਕਹਿੰਦਾ ਮੇਰਾ ਹੱਕ ਹੈ ਜੀ। ਹਾਂ। ਰਾਜੇ ਨੂੰ ਤਾਂ ਗੱਲ ਹੀ ਨਾ ਸੁਣਨ, ਕਹਿੰਦਾ ਇਹ ਤਾਂ ਊਂ ਇੱਕ ਘੋੜਾ ਲੈ ਕੇ ਆ ਗਿਆ, ਗੁਣ ਦੱਸੋ ਇਹਨੇ ਕੀ ਕਰਿਆ? ਹਾਂ। ਇਹਨੇ ਕੁਛ ਨਹੀਂ ਕਰਿਆ, ਝੱਗ ਲੰਗੜੇ ਨੇ ਲਿਆਂਦੀ ਹੈ। ਉਹ ਕਹਿੰਦਾ ਮੈਂ ਝੱਗ ਲੈ ਕੇ ਆਇਆ 200 ਕੋਹ ਤੋਂ, ਹਾਂ, ਮੇਰਾ ਹੱਕ ਬਣਦਾ ਹੈ, ਐਂ ਮਾਰੇ ਹੱਥ। ਹਾਂ। ਉਹ ਕਾਣਾ ਕਹਿੰਦਾ ਮੈਂ ਦੱਸਿਆ ਸਰਾਲ ਨੂੰ ਵੀ ਉੱਤਰਦੀ ਹੈ, ਨਹੀਂ ਤੈਨੂੰ ਉੱਥੇ ਖਾ ਜਾਂਦੀ ਮਕਾਨ ਦੀ, ਮੇਰਾ ਹੱਕ ਹੈ, ਤੇਰਾ ਕੀ ਹੱਕ ਹੈ, ਤੂੰ ਤਾਂ ਪਿਆ ਤੀ ਸੁੱਤਾ। ਤੇ ਉਹ ਭਾਈ ਤੀਰਾਂ ਵਾਲਾ ਕਹਿੰਦਾ, ਬੰਨ੍ਹੀ ਤਾਂ ਮੈਂ ਐ, ਹਾਂ, ਛੱਡ ਕੇ ਤੀਰ। ਹਾਂ। ਕਹਿੰਦਾ, ਮੇਰਾ ਹੱਕ ਹੈ, ਹਾਂ। ਤੁਹਾਡਾ ਕੀ ਹੱਕ ਹੈ? ਹਾਂ। ਰਾਜੇ ਨੂੰ ਤਾਂ ਮਗਰ ਈ ਛੱਡਤਾ ਵੀ ਤੇਰਾ ਤਾਂ ਕੋਈ ਹੱਕ ਹੀ ਨਹੀਂ। ਹਾਂ। ਤੂੰ ਤਾਂ ਊਂ ਤੁਰ ਪਿਆ ਘਰੋਂ ਬਸ ਇੱਕ ਗੁੱਸੇ ਦੇ ਵਿੱਚ ਕਿ ਧੀਕ ਤੋਂ ਧੀਕ ਦੇਖ ਕੇ ਆਉਣਾ। ਹਾਂ। ਹੁਣ ਰਾਜੇ ਦੀ ਪੁੱਤਰੀ ਦਾ ਦਿਮਾਗ, ਹਾਂ। ਉਹ ਕਹਿੰਦੀ ਗੱਲ ਇੰਨੀ ਹੈ, ਤਿੰਨਾਂ ਨੂੰ ਕਹਿੰਦੀ ਵੀ ਬੋਲੋ, ਪਹਿਲਾਂ ਲੰਗੜੇ ਨੂੰ ਕਹਿੰਦੀ ਨਿਉ ਧਰੀਂ ਫੇਰ, ਪਹਿਲਾਂ ਚੁਬਾਰਾ ਪਾ। ਉਹ ਕਹਿੰਦਾ ਐਂ ਚੁਬਾਰਾ ਕਿਵੇਂ ਪੈ ਜੂ ਨਿਉ ਤੋਂ ਬਿਨਾਂ? ਕਹਿੰਦੀ ਫਿਰ ਪਰੇ ਹੋ ਕੇ ਬਹਿ ਜਾ। ਅੱਛਾ। ਤੇਰਾ ਕੀ ਹੱਕ ਹੈ? ਜਿਹਨੇ ਨਿਉ ਧਰੀ ਹੈ, ਜੇ ਚੁਬਾਰਾ ਨਹੀਂ ਪੈ ਸਕਦਾ ਨਿਉ ਤੋਂ ਬਿਨਾਂ, ਜਿਹੜੇ ਨੇ ਨਿਉ ਧਰੀ ਹੈ ਤੁਰਿਆ ਫਿਰ ਉਸੇ ਦਾ ਹੱਕ ਹੈ। ਤੂੰ ਕੀ ਹੱਕਦਾਰ ਹੈ, ਬਹਿ ਜਾ। ਉਹ ਪਰੇ ਬਹਿ ਗਿਆ। ਹਾਂ। ਉਹ ਫਿਰ ਦੂਜੇ ਨੂੰ ਸੱਦ ਲਿਆ, ਕਾਣੇ ਨੂੰ। ਤੇ ਉਹ ਤਾਂ ਪਰਾਂ ਓਹਲੇ ਬਹਾ ਤੇ ਨਾ, ਕਹਿੰਦੀ ਨਿਉ ਤੋਂ ਬਿਨਾਂ ਨਾ ਚੁਬਾਰਾ ਪਾ ਕੇ ਦੇ। ਉਹ ਕਹਿੰਦਾ ਲੈ, ਕਹਿੰਦੇ ਨੇ ਰਾਜੇ ਦੀ ਪੁੱਤਰੀ ਸਿਆਣੀ, ਨਿਉ ਤੋਂ ਬਿਨਾਂ ਕਿਤੇ ਚੁਬਾਰੇ ਪੈਂਦੇ ਹੁੰਦੇ ਨੇ? ਪਹਿਲਾਂ ਨਿਉ ਧਰਾਂਗੇ, ਥੱਲੇ ਕਮਰਾ ਪਾਵਾਂਗੇ, ਹਾਂ। ਉੱਤੇ ਚੁਬਾਰਾ ਪਾ ਦਿਆਂਗੇ। ਹਾਂ। ਹੈਂ? ਹਾਂ। ਕਹਿੰਦਾ ਇਹਨੂੰ ਸਿਆਣੀ ਕਹਿੰਦੇ ਨੇ, ਲੈ ਜਮੀ ਬੌਲੀ ਹੈ। ਉਹ ਕਹਿੰਦੀ ਬੌਲਾ ਤਾਂ ਤੂੰ ਹੈ। ਹਾਂ। ਹੈਂ? ਜੇ ਉਹ ਤੁਰਿਆ ਘਰੋਂ, ਨਿਉ ਧਰ ਲਈ ਉਹਨੇ। ਹਾਂ। ਮੰਨ ਕੇ ਚੱਲ ਜਿਵੇਂ ਤੁਸੀਂ ਆ ਗਏ, ਹਾਂ। ਜੇ ਤੁਸੀਂ ਆਏ ਤਾਂ ਆਪਾਂ ਇੱਥੇ ਇਕੱਠੇ ਹੋਏ।
ਇਕੱਠੇ ਹੋਏ।
ਕਹਿੰਦੀ ਉਹ ਜੇ ਤੁਰਿਆ, ਗਾਹਾਂ ਨਿਉ ਟਿਕ ਗਈ, ਨਿਉ ਟਿਕ ਗਈ, ਗਾਹਾਂ ਤੁਸੀਂ ਰਲੀ ਗਏ, ਵੀ ਉਸੇ ਦਾ ਹੱਕ ਹੈ, ਤੇਰਾ ਕੋਈ ਹੱਕ ਨਹੀਂ, ਪਰੇ ਹੋ ਕੇ ਬਹਿ ਜਾ। ਉਹ ਵੀ ਗਾਹਾਂ ਓਹਲੇ ਬਹਾ ਤਾ ਵੀ ਦੂਏ ਨੂੰ ਗੱਲ ਨਾ ਕਿਸੇ ਦੀ ਸੁਣੇ। ਉਹਨੂੰ ਸੱਦ ਲਿਆ ਫਿਰ, ਜਿਹੜਾ ਤੀਰਾਂ ਵਾਲਾ ਤੀ, ਵੀ ਆ ਜਾ। ਉਹ ਕਹਿੰਦਾ ਮੈਂ ਬੰਨ੍ਹ ਕੇ ਧਰੀ ਐ ਸਰਾਲ। ਇਹਨੇ ਤਾਂ ਦੱਸਿਆ ਦੱਸਿਆ ਤੀ। ਦੱਸ ਕੇ ਕੀ ਕਰ ਲੈਂਦਾ? ਕਹਿੰਦਾ ਕਾਣਾ ਤਾਂ ਹੈਗਾ, ਇਹ ਦੱਸ ਕੇ ਕੀ ਕਰ ਲੈਂਦਾ? ਤੀਰ ਤਾਂ ਅਸਲੀ ਕੰਮ ਤਾਂ ਮੇਰੇ ਤੀਰਾਂ ਨੇ ਕਰਿਆ ਨਾ, ਹਾਂ। ਬੰਨ੍ਹੀ ਤਾਂ ਮੈਂ ਐ। ਹਾਂ। ਉਹ ਕਹਿੰਦੀ ਚੰਗਾ ਤੈਂ ਬੰਨ੍ਹਤੀ, ਤੂੰ ਹੱਕਦਾਰ ਐ, ਜੇ ਨਿਉ ਤਾਂ ਫੇਰ ਧਰ ਲਾਂਗੇ ਆਪਾਂ, ਵੀ ਚੁਬਾਰਾ ਪਾ ਦੇ। ਤਿੰਨਾਂ ਨੂੰ ਬਿਆਨ ਇਹੀ ਦਿੱਤਾ। ਹੁਣ ਤਿੰਨੇ ਚੁਬਾਰਾ ਕਿਵੇਂ ਪਾਉਣ ਬਿਨਾਂ ਨਿਉ ਤੋਂ? ਕੰਧਾਂ ਤੋਂ ਬਿਨਾਂ ਤਾਂ ਚੁਬਾਰਾ ਕਾਸੇ ਤੇ ਪੈ ਨਹੀਂ ਰਿਹਾ। ਤੇ ਟੈਂਟ ਵੀ ਜੇ ਲੱਗੂ, ਨਾਲੀਆਂ ਤੇ ਲੱਗੂ। ਹਾਂ। ਹੈਂ? ਉਹ ਭਾਈ ਜੋ ਤਿੰਨੇ ਪਰੇ ਖੜ੍ਹਾ ਤੇ, ਕਹਿੰਦੀ ਹੱਕ ਹੈ ਇਹਦਾ, ਜਿਹੜੇ ਨੇ ਘਰੋਂ ਚੱਲ ਕੇ ਨਿਉ ਧਰ ਲਈ ਕੰਮ ਦੀ, ਚਾਲੇ ਪੈ ਗਿਆ। ਹਾਂ। ਜਿਹੜੇ ਰਾਹ ਪੈ ਗਿਆ, ਰਾਹ ਪਿਆ ਗਾਹਾਂ ਵਾਹ ਪਿਆ, ਹਾਂ। ਵਾਹ ਪਏ ਤੋਂ ਗਾਹਾਂ ਕਹਿੰਦੀ ਸਾਰੇ ਕੰਮ ਹੋ ਹੀ ਗਏ। ਹਾਂ ਜੀ। ਕਹਿੰਦੀ ਵੀ ਇਹਦਾ ਹੱਕ ਹੈ। ਉਹ ਤਾਂ ਪੁੱਤਰੀ ਉਹ ਝੱਗ ਦੇ ਰਾਹੀਂ ਵਿਆਹ ਲਈ। ਹਾਂ। ਉਹ ਦੂਜੇ ਲਵੇ ਵਜ਼ੀਰ ਦੀਵਾਨ ਤੇ ਕਹਿੰਦੇ, ਤੂੰ ਵੀ ਕਹਿੰਦੀ ਹੁਣ ਬੋਲੀ ਜਾਂਦੀ ਐ, ਹਾਂ। ਤੂੰ ਅਣਬੋਲ ਤੀ ਗੀ। ਹਾਂ। ਅਣਬੋਲ ਤੀ ਤੂੰ ਵੀ ਬੋਲੀ ਜਾਂਦੀ, ਹੁਣ ਸ਼ਾਦੀ ਤੇਰੀ ਵੀ ਹੋਊ। ਉਹ ਕਹਿੰਦੀ ਬਿਲਕੁਲ ਮੇਰਾ ਵੀ ਇਹ ਹੱਕ ਹੈ, ਹਾਂ, ਵੀ ਸ਼ਾਦੀ ਕਰਾਉਣ ਦਾ, ਮੈਂ ਪ੍ਰਣ ਕਰਿਆ ਤੀ, ਇਹ ਗੁਣ ਵਾਲਾ ਬੰਦਾ ਹੈ, ਇਹਨੇ ਮੈਨੂੰ ਵੀ ਬੁਲਾਤਾ। ਉਹ ਭਾਈ ਦੋ ਕੁ ਰਾਤਾਂ ਤਾਂ ਉੱਥੇ ਕੱਟ ਲਈਆਂ, ਇੱਕ ਨਾ ਅੱਧੀ ਰਾਤ ਪਹਿਲਾਂ ਕੱਟ ਲਈ ਜਾਂਦੇ ਜੁੰਦੇ ਨੇ। ਚੌਥੇ ਪੰਜਵੇਂ ਦਿਨ ਨੂੰ ਘਰੇ ਲੈ ਕੇ ਆ ਗਿਆ ਦੋ ਰਾਣੀਆਂ ਨੂੰ। ਰਾਜੇ ਦੀਆਂ ਧੀਆਂ ਤੇ ਅੱਗੇ ਰਾਜੇ ਕਈ ਕਈ ਵਿਆਹ ਕਰਾ ਲੈਂਦੇ। ਜਿਵੇਂ ਆਹ ਪਟਿਆਲੇ ਵਾਲੇ ਨੇ ਕਹਿੰਦੇ 60 ਰਾਣੀਆਂ ਤੀਆਂ। ਉਹ ਜਿਹੜੀ ਪਹਿਲਾਂ ਵਿਚਾਰੀ ਨੱਥ ਵਾਲੀ ਤੀ, ਉਹਨੇ ਆਖਿਆ ਵੀ ਇਹ ਕੀ ਗੱਲ ਐ, ਦੋ ਆਹ ਕੁੜੀਆਂ ਤੂੰ ਹੋਰ ਲਿਆਇਆ। ਕਹਿੰਦਾ ਇਹ ਵੀ ਮੈਂ ਵਿਆਹ ਕੇ ਲਿਆਇਆ, ਰਾਜੇ ਦੀਆਂ ਪੁੱਤਰੀਆਂ ਨੇ, ਫਲਾਨੇ ਫਲਾਨੇ ਦੀਆਂ। ਉਹ ਕਹਿੰਦੀ, ਅੱਛਾ, ਤੇ ਵੀ ਇਹ ਕਿਵੇਂ? ਕਹਿੰਦਾ ਨਾਲੇ ਫਿਰ ਉਹਦੇ ਪੈਰੀਂ ਹੱਥ ਲਾਏ। ਜਿਹੜੀ ਪਹਿਲਾਂ ਵਿਆਹੀ ਤੀ ਨੱਥ ਵਾਲੀ, ਉਹਦੇ ਰਾਜੇ ਦੇ ਪੁੱਤਰ ਨੇ ਆ ਕੇ ਪੈਰੀਂ ਹੱਥ ਲਾਏ। ਕਹਿੰਦਾ, ਰਾਣੀ ਤੂੰ ਸੱਚੀ ਐ, ਸੱਚੀ ਐ। ਕਹਿੰਦਾ ਪਏ ਨੇ ਬੰਦੇ ਧੀਂਗ ਤੋਂ ਧੀਂਗੀ ਦੁਨੀਆ ਤੇ। ਕਹਿੰਦਾ ਇੱਕ ਤਾਂ ਲੰਗੜਾ ਤੀ, ਉਹ ਮੂਨਾਂ ਚੋਈ ਜਾਵੇ ਮੌਜ ਨਾਲ। ਦੂਆ ਕਾਣਾ ਤੀ, ਉਹ ਇੰਦਰਾਪੁਰੀ ਦੇ ਵਿੱਚ ਪਰੀਆਂ ਦੇ ਗਿੱਧੇ ਦੇਖੀ ਜਾਵੇ। ਇੱਕ ਕਹਿੰਦਾ ਤੀਰ ਛੱਡ ਕੇ ਪ੍ਰਿਥਵੀ ਉੱਤੋਂ ਦੀ ਗੇੜਾ ਦੇ ਕੇ ਆਉਂਦੇ ਤੇ ਇੰਨਾ ਇੰਨਾ ਕਹਿੰਦਾ ਮੇਰੇ 'ਚ ਸੱਤਿਆ ਨਹੀਂ। ਮੇਰਾ ਤੀਰ ਨੱਥ ਵਿੱਚ ਤੇ ਲੰਘ ਜਾਂਦਾ ਸੀ, ਵਾਪਸ ਨਹੀਂ ਆ ਸਕਦਾ। ਮੂਨ ਨੂੰ ਕਹਿੰਦਾ ਮੈਂ ਨਹੀਂ ਫੜ ਸਕਦਾ, ਇੰਦਰਾਪੁਰੀ ਨੂੰ ਮੈਂ ਨਹੀਂ ਦੇਖ ਸਕਦਾ। ਕਹਿੰਦਾ ਤੂੰ ਰਾਣੀ ਸੱਤਿਆ ਵਾਲੀ ਐ, ਧੰਨਵਾਦ ਤੇਰੇ ਵੀ ਪਹਿਲਾਂ ਨੱਥ ਵੀ ਤੂੰ ਕਰਦੀ ਰਹੀ ਤੇ ਮੈਨੂੰ ਰਾਹ ਵੀ ਵਧੀਆ ਪਾਤਾ। ਹੁਣ ਕਹਿੰਦਾ ਦੇਖ ਤੁਸੀਂ ਤਿੰਨੇ ਰਾਣੀ ਹੋ, ਆਪਣੇ ਤੋੜਾ ਤਾਂ ਕਾਸੇ ਦਾ ਹੈ ਨਹੀਂ, ਵੀ ਮੁਖਤਿਆਰੀ ਰਹੂਗੀ ਤੇਰੀ। ਆਖਰ ਨੂੰ ਇਹ ਵੀ ਰਾਜੇ ਦੀਆਂ ਪੁੱਤਰੀਆਂ ਨੇ, ਵੀ ਇਹ ਵੀ ਇਸੇ ਰਾਜ ਦੇ ਵਿੱਚ ਵਸਣਗੀਆਂ। ਵਸੋ ਰਸੋ, ਕਹਿੰਦਾ ਤੋੜਾ ਕਾਸੇ ਦਾ ਨਹੀਂ, ਮੌਜਾਂ ਕਰੋਗੇ। ਪਰ ਉਹਦਾ ਗੁਣ ਮੰਨਿਆ ਉਹਨੇ, ਪੈਰੀਂ ਹੱਥ ਲਾਏ।
ਠੀਕ ਹੈ ਜੀ।
ਹੈਂ?
ਗੱਲ ਵੀ ਆਪਾਂ ਨੂੰ ਘਰੇ ਬੈਠੇ ਨੂੰ ਲੱਗਦਾ ਵੀ ਆਪਾਂ ਹੀ ਐ। ਹਰੇਕ ਬੰਦਾ ਮਾਣ ਕਰਦਾ ਆਪਦੇ ਆਪ ਤੇ।
ਹਾਂ, ਕਰਦਾ ਹੈ।
ਪਰ ਇਹ ਵੀ ਬਾਹਰ ਨਿਕਲ ਕੇ ਪਤਾ ਲੱਗਦਾ।
ਬਾਹਰ ਨਿਕਲ ਕੇ ਪਤਾ ਲੱਗਦਾ, ਗੱਲ ਤਾਂ ਇਹ ਹੈ।
ਦੁਨੀਆ ਧੀਂਗ ਤੋਂ ਧੀਂਗ ਪਈ ਹੈ।
ਹਾਂ, ਹਾਂ।